ਲਾਜਾ ਵਸਲਾ ਜਾਲਾ ਚੱਲਿਆ ਯਾਰ ਯਾ ਬਹੁਤ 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 ਵਾਹ ਜੀ ਐਸਾ ਬਠਿੰਡਾ ਪੁਲਿਸ ਦੀ ਟੀਮ ਹੈ ਜਿਹੜੀ ਉਹ ਵਕ ਵਕ ਸਮਿਆਂ ਤੇ ਸਿਕਰਟ ਇਨਫੋਰਮੇਸ਼ਨ ਦੇ ਅਦਰਵਾਇਜ਼ ਵੀ ਚੈਕਿੰਗ ਵੀ ਕਰਦੀ ਹੈ ਤੇ ਉਸ ਸਮੇਂ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਤੇ ਪੀਸੀਆਰ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਦੋ ਵਿਅਕਤੀ ਨੇ ਗੁਸੇਵਕ ਸੇ ਕੁਦਰ ਸੁਖਵੀਰ ਸਿੰਘ ਹੈ ਜਿੰਨਾਂ ਕੋਲੋਂ ਅਗਰ ਰੇਡ ਕੀਤੀ ਜਾਵੇ ਤਾਂ ਚੋਰੀ ਦਾ ਮੋਟਰਸਾਈਕਲ ਵਗੈਰਾ ਬਰਾਮਦ ਹੋ ਸਕਦਾ ਕਿਉਂਕਿ ਇਹ ਆਦੀ ਨੇ ਮੋਟਰਸਾਈਕਲ ਚੋਰੀ ਕਰਨ ਦੇ ਤੇ ਜਿਸ ਦੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ ਮੁਕੱਦਮਾ ਦਰਜ ਕਰਕੇ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਫਿਰ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਦੋਨੋਂ ਦੋਸ਼ੀਆਂ ਤੋਂ ਜਿਹੜੇ ਹੁਣ ਤੱਕ ਕੁੱਲ 11 ਮੋਟਰਸਾਈਕਲ ਬਰਾਮਦ ਕੀਤੇ ਗਏ ਹੈ ਇਹਨਾਂ ਦੇ ਜੋ ਦੋਸ਼ੀ ਗੁਰ세ਵਕ ਸਿੰਘ ਹੈਗਾ ਜੀ ਇਸ ਤੇ ਜੋ ਹੁਣ ਹੁਣ ਤੱਕ ਪ੍ਰੀਲਿਮినਰੀ ਫਾਈਨਡਿੰਗ ਸਾਹਮਣੇ ਆਇਆ ਵੀ ਇਸ ਤੇ ਕੁੱਲ 6 ਮੁਕੱਦਮੇ ਦਰਜ ਨੇ ਤੇ ਮੋਸਰੀ ਜਿਹੜੇ ਮੁਕੱਦਮੇ ਹਨ ਜੋ ਆਕਸਾਈਜ਼ ਦੇ ਐਨਡੀਪੀਐਸ ਦੇ ਜਾਂ ਚੋਰੀ ਦੇ ਇਦਾਂ ਦੇ ਹੀ ਮੁਕੱਦਮੇ ਦਰਜ ਨੇ ਜੋ ਕੰਟਰੋਲ ਇਹਨਾਂ ਨੇ ਜਿਹੜੇ ਇਹ ਬਠਿੰਡੇ ਸ਼ਹਿਰ ਤੋਂ ਜਨਰਲੀ ਇਹ ਕੋਟਲੀ ਅਬੂ ਤੇ ਰਹਿਣ ਵਾਲੇ ਹੈਗੇ ਨੇ ਜੀ ਇੱਥੇ ਜੋ ਬਠਿੰਡੇ ਆਉਂਦੇ ਸੀ ਸ਼ਹਿਰ ਤੋਂ ਹੀ ਵਕਫ ਵਕਫ ਜਗਾਵਾ ਹੋਏ ਨਾਲੇ ਚੋਰੀ ਦਿੱਤੇ ਰਗੇ ਨੇ ਮੋਟਰਸਾਈਕਲ ਤੇ ਉਸ ਦਿਨ ਵੀ ਇਹਨਾਂ ਨੇ ਇਹਨਾਂ ਦੀ ਪਲੈਨਿੰਗ ਕੀਤੀ ਸੀ ਕਿ ਮੋਟਰਸਾਈਕਲ ਜਿਵੇਂ ਇਕੱਠੇ ਕਰਕੇ ਤੇ ਅੱਗੇ ਜਿੱਦਾਂ ਕਿ ਖੰਡੇ ਸੇਲ ਹੈਗੇ ਇਹਨਾਂ ਦਾ ਇਹ ਪਲਾਨ ਸੀ ਵੀ ਉਸ ਦਿਨ ਉਹ ਵੇਚ ਦੇਣਗੇ ਬਟ ਉਸ ਤੋਂ ਪਹਿਲਾਂ ਹੀ ਇੰਸਪੈਕਟਰ ਰਜੋਸ਼ ਸਿੰਘ ਥਾਣਾ ਐਸਐਚਓ 7 ਲਾਈਨ ਤੇ ਪੀਐਸਏ ਸੰਜੀਵ ਚਾਰਚ ਪੀ ਫਿਰ ਇਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਟੋਟ ਇਹ ਪਹਿਲੇ ਮੋਟਰਸਾਈਕਲ ਤਰ੍ਹਾਂ ਕਰਦਾ ਇਹ ਜਿਵੇਂ ਇਹਨਾਂ ਦੇ ਨੇ ਵਕਫ ਵਕਤ ਕਾਣੇ ਸੀਗੇ ਜੀ ਕਿਤੇ ਕੋਈ ਭਾਗੂ ਰੋਡ ਤੇ ਖੜਾ ਕਰ ਦਿੰਦਾ ਸੀ ਜਾਂ ਕੋਈ ਸੁੰਨੀ ਜਗ੍ਹਾ ਤੇ ਖੜਾ ਕਰ ਦਿੰਦੇ ਸੀਗੇ ਤੇ ਉਦਾਂ ਹੀ ਇਹਨਾਂ ਜੋ ਜੋ ਇਹਨਾਂ ਨੇ ਜਿੱਦਾਂ ਜਿੱਦਾਂ ਇਨਫੋਰਮੇਸ਼ਨ ਦਿੱਤੀ ਸੀ ਸ਼ਹਿਰ ਦੇ ਏਰੀਏ ਤੋਂ ਹੀ ਆਸ-ਪਾਸੋਂ ਤਕਰੀਬਨ ਸਾਰੇ ਮੋਟਰਸਾਈਕਲ ਕੰਮ ਕਰ ਜਾਂ ਕਿਵੇਂ ਦਿੰਦੇ ਸੀ ਐ ਚਾਬੀਆਂ ਸੀ ਇਹਨਾਂ ਕੋਲੇ ਕੋਈ ਉਹਨਾਂ ਦੀ ਹਾਂਜੀ ਇਹਨਾਂ ਦਾ ਮਾਡਲ ਸਪਰਿੰਟੀ ਜਿਹੜਾ ਹੈਗਾ ਕਿ ਜਨਰਲੀ ਇਹ ਟਾਰਗੇਟ ਕਰਦੇ ਸੀ ਜਿਹੜੇ ਪੁਰਾਣੇ ਮੋਟਰਸਾਈਕਲ ਹੁੰਦੇ ਨੇ ਕੋਈ ਸਪਲੈਂਡਰ ਹੋ ਗਿਆ ਪਲਟੀਨਾ ਹੋ ਗਿਆ ਜਿਹੜੇ ਥੋੜੇ ਜਿਹਾ ਪੁਰਾ ਜਨਰਲੀ ਇਹ ਦੇਖਤ ਦੇ ਵਿੱਚ ਆਇਆ ਕਿ ਉਹ ਚਾਬੀ ਤਕਰੀਬਨ ਹਰੇਕ ਪੁਰਾਣੇ ਮੋਟਰਸਾਈਕਲ ਤੋਂ ਲੱਗ ਜਾਂਦੀ ਹੈ ਜੀ ਤੇ ਜਿਵੇਂ ਕੋਈ ਕਿਸੇ ਨੇ ਆਉਣਾ ਹੈ ਇੱਥੇ ਤੇ ਆਪਾਂ ਦਾ ਪ੍ਰੋ ਸੈਲਫ ਲਾ ਕੇ ਤੇ ਮੋਟਰਸਾਈਕਲ ਸਟਾਰਟ ਕਰਕੇ ਲੈ ਜੀ ਸੋ ਤੁਹਾਨੂੰ ਉਸ ਉਸ ਐਂਗਲ ਤੇ ਅਸੀਂ ਹਜੇ ਵਰਕ ਕਰ ਰਹੇ ਹਾਂ ਜੀ ਇਹਨਾਂ ਦਾ ਹਜੇ ਪਲਾਨ ਇਹੀ ਸੀ ਵੀ ਇੱਕ ਵਾਰ 10 12 15 ਇਦਾਂ ਮੋਟਰਸਾਈਕਲ ਇਕੱਠੇ ਕਰਨ ਲਈ ਉਸ ਨੂੰ ਵੇਚ ਆ ਗਏ ਤਾਂ ਹੁਣ ਅਸੀਂ ਇਹਦੇ ਵਿੱਚ ਅੱਗੇ ਇਹਦਾ ਫਾਰਵਰਡ ਲਿੰਕ ਹੈ ਜਿਹੜਾ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਬਿਲਕੁਲ ਕਲੀਅਰ ਕਰਾਂਗੇ ਵੀ ਇਹ ਜੇਕਰ ਅਗਰ ਉਦਾਂ ਦੀ ਕਿਸੇ ਵੀ ਸ਼ਮੂਲੀਅਤ ਸਾਹਮਣੇ ਆਦੀ ਉਹਨੂੰ ਮੋਟਰਸਾਈਕਲ ਦੇਖੋ ਜੀ ਇਹਨੇ ਵੱਖ-ਵੱਖ ਹੈ ਬਟ ਮੋਸਟਲੀ ਜਿਹੜੇ ਮੋਟਰਸਾਈਕਲ ਨੇ ਰੀਸੈਂਟ ਸਮੇਂ ਦੀ ਹੈਗੇ ਨੇ ਜੀ ਕਿਉਂਕਿ ਏਦਾਂ ਕਿਉਂਕਿ ਜਨਰਲ ਜੋ ਪ੍ਰੀਲਿਮਨਰੀ ਹੇਠ ਤੱਕ ਸਾਹਮਣੇ ਆਏ ਇਹਨਾਂ ਦਾ ਬੋਡਰ ਸਪੋਰਟ ਇਹੀ ਰਹਿੰਦਾ ਹੈਗਾ ਵੀ ਜਿਵੇਂ ਮੋਟਰਸਾਈਕਲ ਚੋਰੀ ਕੀਤੀ ਪੰਜ ਇਕੱਠੇ ਹੋ ਗਏ ਉਹ ਸੇਲ ਕਰ ਦਿੰਦੇ ਸੀਗੇ ਸਰ ਜੇ ਕਿਸੇ ਸੰਦੇ ਸੇਲ ਲੱਗਦੀ ਹੈ ਉਹਦੇ ਦਾਪ ਨੇ ਚੈੱਕ ਕਰਨਾ ਚਾਹੀਦਾ ਉਹ ਤਾਂ ਆਮ ਤੌਰ ਤੇ ਚੋਰ ਫੜੇ ਜਾਂਦੇ ਨੇ ਨਹੀਂ ਬਿਲਕੁਲ ਬਿਲਕੁਲ ਸਾਡੇ ਹੁਣ ਇਸ ਮੁਕਦਮੇ ਦੇ ਵਿੱਚ ਵੀ ਇਸ ਧਿਆਨ ਦੇ ਵਿੱਚ ਆਇਆ ਹੈਗਾ ਜੀ ਤੇ ਇਸ ਚੀਜ਼ ਨੂੰ ਅਸੀਂ ਹੁਣ ਬਹੁਤ ਅੱਗੇ ਤੋਂ ਵੀ ਧਿਆਨ ਰੱਖਾਂਗੇ ਇਨ ਮੋਟਰਸਾਈਕਲ ਦੇਖੋ ਆਪ ਦੇ ਘਰੇ ਵੀ ਲੈ ਜਾਂਦੇ ਸੀਗੇ ਕਿਉਂਕਿ ਮੂਵਮੈਂਟ ਅਸਤੇ ਵੀ ਯੂਜ਼ ਕਰਦੇ ਸੀਗੇ ਜਾਂ ਇਹਨਾਂ ਦੇ ਕਈ ਜਗ੍ਹਾ ਸ਼ਹਿਰ ਦੇ ਵਿੱਚ ਕੋਈ ਸੁੰਨੀ ਜਗ੍ਹਾ ਹੁੰਦੀ ਉੱਥੇ ਵੀ ਖੜਾ ਕਰ ਜਾਂਦੇ ਸੀਗੇ ਤਾਂ ਥੋੜੇ ਦਿਨਾਂ ਦੇ ਵਿੱਚ ਇਹਨਾਂ ਦਾ ਇਹੀ ਟਾਰਗੇਟ ਹੁੰਦਾ ਸੀਗਾ ਵੀ ਥੋੜੇ ਜਿਹਾ ਮੋਟਰਸਾਈਕਲ ਚੋਰੀ ਹੋਏ ਤੋਂ ਦੂਬਾਰਾ ਆਪਣਾ ਵੇਚ ਦੇਣਾ ਸਰ ਸਰ